ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਪੰਜਾਬ ਦੇ ਮੁੱਖ ਮੰਤਰੀ ਦੇ ਰਡਾਰ ਤੇ ਨੇ ਸੂਬੇ ਦੇ ਦੋ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ। ਇਸ ਲਈ ਅੱਕ ਕੇ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਨੇ ਕੱਲ੍ਹ ਇੱਕ ਵਾਰ ਫਿਰ ਦੁਬਾਰਾ ਮੀਟਿੰਗ ਸੱਦ ਲਈ ਹੈ। ਮੀਟਿੰਗ ਦਾ ਸਮਾਂ ਬਾਰਾਂ ਵਜੇ ਦਾ ਹੈ। ਸੂਬੇ ਦੇ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਬਾਰਾਂ ਵਜੇ ਚੰਡੀਗੜ੍ਹ, ਜੋ ਭਗਵੰਤ ਮਾਨ ਸਾਹਿਬ ਹੋਣਾਂ ਦਾ ਗ੍ਰਹਿ ਹੈ, ਉੱਤੇ ਸ਼ਿਰਕਤ ਕਰਨਗੇ। ਫਟਕਾਰ ਲੱਗੇਗੀ, ਕਿਉਂਕਿ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਵੀ ਨੇੜੇ ਨੇ। ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਨਤੀਜੇ ਵੀ ਜਿਹੜੀ ਆਸ ਕੀਤੀ ਜਾ ਰਹੀ ਸੀ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਉਸ ਦੇ ਬਿਲਕੁਲ ਉਲਟ ਆਏ ਨੇ। ਹੁਣ ਪੂਰਾ ਸਸਪੈਂਸ ਹੈ, ਸ਼ਸ਼ੋਪੰਜ ਵਿੱਚ ਨੇ, ਕਨਫਿਊਜ਼ਨ ਨੇ, ਸਦਮੇ ਦੇ ਵਿੱਚ ਨੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਅਤੇ ਦੂਸਰੇ ਪਾਸੇ ਸੂਬੇ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ। ਇਹ ਨਵੇਂ ਸਾਲ ਦੀ ਇਹ ਤੀਜੀ ਕੈਬਨਿਟ ਮੀਟਿੰਗ ਹੋਵੇਗੀ। ਜੇ ਗੱਲ ਕਰੀਏ ਦੂਜੀ ਮੀਟਿੰਗ ਦੀ, ਅੱਜ ਤੋਂ ਤਿੰਨ ਦਿਨ ਜਿਹੜੀ ਪਹਿਲਾਂ ਹੋਈ ਹੈ, ਉਸ ਦੀ ਅਗਵਾਈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਹੀਂ ਕੀਤੀ, ਲੇਕਿਨ ਸੂਤਰ ਦੱਸਦੇ ਨੇ ਕਿ ਦੋ ਆਮ ਆਦਮੀ ਪਾਰਟੀ ਦੇ ਮੌਜੂਦਾ ਵਿਧਾਇਕ ਰਡਾਰ ਤੇ ਨੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ, ਕਿਉਂਕਿ ਉਹਨਾਂ ਵੱਲੋਂ ਐਡੀਆਂ ਕੁ ਵੱਡੀਆਂ ਗਲਤੀਆਂ ਕਰ ਦਿੱਤੀਆਂ ਗਈਆਂ, ਜਿੱਥੇ ਸਿੱਖ ਪੰਥ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ, ਦੂਸਰੇ ਪਾਸੇ ਰਾਮਗੜ੍ਹੀਆ ਭਾਈਚਾਰੇ ਪਾਸੇ ਵੀ ਵਿਰੋਧ ਕੀਤਾ ਜਾ ਰਿਹਾ ਹੈ, ਤੇ ਤੀਸਰਾ ਸਭ ਤੋਂ ਵੱਡੀ ਗੱਲ ਉਹ ਕਿ ਜਿਨ੍ਹਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਵੋਟਾਂ ਪਾਈਆਂ, ਉਹਨਾਂ ਦੀਆਂ ਪਤਨੀਆਂ ਦੇ ਖਿਲਾਫ ਬੋਲਣ ਵਾਲੇ ਆਮ ਆਦਮੀ ਪਾਰਟੀ ਦੇ ਵਿਧਾਇਕ ਹਲਕਾ ਰਾਮਪੁਰਾ ਫੂਲ ਤੋਂ, ਜੋ ਪੰਜਾਬ ਦੇ ਇੱਕ ਜਾਂ ਨਾਮੀ ਗ੍ਰਾਮੀ ਗਾਇਕ ਵੀ ਨੇ, ਬਲਕਾਰ ਸਿੰਘ ਸਿੱਧੂ ਤੇ ਕਾਰਵਾਈ ਹੋਵੇਗੀ। ਉਸ ਤੋਂ ਬਾਅਦ ਦੂਜੀ ਵੱਡੀ ਕਾਰਵਾਈ ਹੋਵੇਗੀ ਨਰਿੰਦਰ ਪ੍ਰਤਾ ਨਰਿੰਦਰ ਭਰਾਜ ਤੇ, ਜਿਸ ਨੇ ਪਹਿਲਾਂ ਤੇਤੀ ਤੇ ਫਿਰ ਪਚਵੰਜਾ ਲੱਖ ਰੁਪਏ ਲੈ ਕੇ ਪ੍ਰਧਾਨਗੀ ਵੇਚੀ, ਉਹ ਵੀ ਟਰੱਕ ਯੂਨੀਅਨ ਦੀ। ਜਿਸ ਕੋਲ ਪਹਿਲਾਂ ਤੇਤੀ ਜਾਂ ਤੀਹ ਲੱਖ ਰੁਪਇਆ ਲੈ ਗਿਆ, ਉਸ ਨੇ ਜ਼ਹਿਰ ਖਾ ਲਈ। ਉਹ ਜੇਰੇ ਇਲਾਜ ਵਾਸਤੇ ਸੰਗਰੂਰ ਦੇ ਕਿਸੇ ਹਸਪੀਟਲ ਦੇ ਵਿੱਚ ਐਡਮਿਟ ਹੈ। ਤੇ ਬਠਿੰਡੇ ਦੇ ਇੱਕ ਮੌਜੂਦਾ ਵਿਧਾਇਕ ਨੇ ਸ਼ਰਾਬ ਪੀ ਕੇ ਬਦਤਮੀਜ਼ੀ ਕੀਤੀ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਅਤੇ ਸਰਪੰਚਣੀ ਦੇ ਨਾਲ। ਨਸ਼ੇ ਵਿੱਚ ਧੁੱਤ ਹੋ ਕੇ ਗਾਲਾਂ ਕੱਢੀਆਂ ਗਈਆਂ, ਲੇਕਿਨ ਉਹ ਹਾਈਲਾਈਟ ਨਹੀਂ ਹੋਏ। ਉਹਨੇ ਮਿੰਨਤ ਮੁਥਾਜੀ ਕਰਕੇ ਪੱਤਰਕਾਰਾਂ ਨੂੰ ਰੋਕ ਦਿੱਤਾ ਕਿ ਇੱਕ ਪਾਸੇ ਬਲਕਾਰ ਬਲਕਾਰ ਸਿੱਧੂ ਤੇ ਦੂਸਰੇ ਪਾਸੇ ਨਰਿੰਦਰ ਭਰਾਜ ਕੌਰ ਦਾ ਮਾਮਲਾ ਪਹਿਲਾਂ ਹੀ ਹਾਈਲਾਈਟ ਹੈ। ਇਹ ਇਹਨਾਂ ਦੋਹਾਂ ਤੋਂ ਅੱਕ ਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਨਵੇਂ ਸਾਲ ਤੋਂ ਬਾਅਦ ਇਹ ਤੀਜੀ ਲਗਾਤਾਰ ਹੰਗਾਮੀ ਮੀਟਿੰਗ ਲਈ ਹੈ।
ਇਸ ਮੀਟਿੰਗ ਦੇ ਵਿੱਚ ਵੱਡੇ ਫੈਸਲੇ ਹੋਣਗੇ, ਕਿਉਂਕਿ ਐਸਜੀਪੀਸੀ ਨੇ ਵੀ ਕਹਿ ਦਿੱਤਾ ਹੈ ਕਿ ਜਿਸ ਤਰ੍ਹਾਂ ਪੱਗ ਦੇ ਖਿਲਾਫ, ਦਸਤਾਰ ਦੇ ਖਿਲਾਫ ਬੋਲਿਆ ਗਿਆ ਹੈ ਬਲਕਾਰ ਸਿੰਘ ਸਿੱਧੂ ਵੱਲੋਂ, ਉਹ ਮਾਫੀ ਮੰਗੇ, ਨਹੀਂ ਤਾਂ ਕੋਰਟ ਵਿੱਚ ਘਸੀਟਿਆ ਜਾਵੇਗਾ। Narinder Bhraj ਵੱਲੋਂ ਜਿਸ ਨੇ ਜ਼ਹਿਰ ਆ ਖਾਧੀ ਹੈ, ਉਸ ਵੱਲੋਂ ਵੀ ਮੁਕੱਦਮਾ ਹੈ। ਯਾਨੀ ਕਿ ਇਹ ਦੋ ਮੌਜੂਦਾ ਆਮ ਆਦਮੀ ਪਾਰਟੀ ਦੇ ਵਿਧਾਇਕ ਬਲਕਾਰ ਸਿੰਘ ਸਿੱਧੂ ਅਤੇ ਨਰਿੰਦਰ ਕੌਰ ਭਰਾਜ ਇਹ ਟਾਰਗੇਟ ਹੋਣਗੇ ਕੱਲ। ਸੂਤਰ ਦੱਸਦੇ ਨੇ ਕਿ ਇਹਨਾਂ ਦੀ ਛੁੱਟੀ ਵੀ ਕੀਤੀ ਜਾ ਸਕਦੀ ਹੈ। ਜੇਕਰ ਅਜਿਹਾ ਕਰਨਗੇ ਤੇ ਆਮ ਆਦਮੀ ਪਾਰਟੀ ਦਾ ਸਭ ਤੋਂ ਸਰਵਸ਼੍ਰੇਸ਼ਟ ਐਕਸ਼ਨ ਹੋਵੇਗਾ। ਦੂਸਰਿਆਂ ਨੂੰ ਕੰਨ ਹੋ ਜਾਣਗੇ, ਦੂਸਰੇ ਚੌਕਸ ਹੋ ਜਾਣਗੇ ਕਿ Aam Aadmi Party rule and regulation ਨੂੰ ਪਸੰਦ ਕਰਦੀ ਹੈ। ਜੇਕਰ ਅਸੀਂ ਗਲਤੀਆਂ ਕਰਾਂਗੇ ਤੇ ਸਾਡੀ ਵੀ ਉਹੀ ਹਾਲਾਤ ਸਾਡੇ ਵੀ ਉਹੀ ਹਾਲਾਤ ਹੋਣਗੇ ਜੋ ਨਰਿੰਦਰ ਕੌਰ ਭਰਾਜ ਅਤੇ ਬਲਕਾਰ ਸਿੰਘ ਸਿੱਧੂ ਦੇ ਹੋਏ ਨੇ। ਕੱਲ ਹੰਗਾਮੀ ਮੀਟਿੰਗ ਹੈ, ਕੱਲ ਹੋਰ ਵੀ ਵੱਡੇ ਫੈਸਲੇ ਲਏ ਜਾਣਗੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਨਵੇਂ ਬਣੇ ਪ੍ਰਧਾਨ ਆਮ ਆਦਮੀ ਪਾਰਟੀ ਦੇ ਅਮਨ ਅਰੋੜਾ ਵੱਲੋਂ। ਧੰਨ-